ਇਹ ਬੀਬੀ ਨੂੰ ਨਾ ਜਵਾਕਾਂ ਵਾਂਗੂ ਤਿਆਰ ਕਰਨਾ ਪੈਂਦਾ, ਕੱਲੀ ਕੱਲੀ ਚੀਜ਼।
ਅੱਗ ਵਾਹ ਜੀ ਵਾਹ, ਇਹਨੇ ਅੱਜ ਰਾਸ਼ਨ ਪੂਰਾ ਕਰ ਲੈਣਾ, ਕਮਲਿਆ ਤੇਰੇ ਸੈੱਲ ਨਾ ਜ਼ਿਆਦੇ ਵੱਜਣ।
ਬੋਡੀਗਾਰਡ ਲਿਆਂਦੇ ਜਾਣ ਮੇਰੇ ਲਈ।
ਚੱਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਬੀਬੀ ਨੂੰ ਨਾ ਜਵਾਕਾਂ ਵਾਂਗੂ ਤਿਆਰ ਕਰਨਾ ਪੈਂਦਾ, ਕੱਲੀ ਕੱਲੀ ਚੀਜ਼ ਇਹਦੀ ਆਪ ਲਾ ਪਾਉਣੀ ਪੈਂਦੀ ਆ ਵੀ ਆਹ ਲਓ ਫੜੋ, ਆਹ ਨਹੀਂ ਆਹ ਪਾਓ, ਆਹ ਨਹੀਂ ਆਹ ਪਾਓ।
ਤਿਆਰ ਹੋ ਗਈ ਆ, ਪੰਜਾਂ ਮਿੰਟਾਂ 'ਚ ਬੀਬੀ ਤਿਆਰ ਹੋ ਗਈ ਆ।
ਹਾਂ, ਤਿਆਰ ਸਵਾਹ ਆ ਗਈ ਆ।
ਬੀਬੀ ਦੀ ਜਵੈਲਰੀ ਰਹਿ ਗਈ ਸੀ, ਜਵੈਲਰੀ ਮੈਂ ਪਾ ਦੇਣੀ ਮੰਮੀ, ਤੂੰ ਰੁਕ ਜਾ, ਮੈਂ ਟੌਪ।
ਕੱਲੀ ਕੱਲੀ ਚੀਜ਼ ਪਾਉਣੀ ਪੈਂਦੀ ਤੈਨੂੰ। ਆਹੋ, ਆਪ ਸਾਂਭ ਕੇ ਰੱਖਿਆ ਕਰ ਆਪਦਾ, ਸਾਂਭ ਕੇ ਆਪ ਰੱਖਿਆ।
ਮੈਂ ਆਪ ਸਾਰਾ ਕੁਝ ਪਹਿਲਾਂ ਤਿਆਰ ਹੋ ਜੰਨੀ ਆ।
ਫਸਿਆ ਹੀ ਉਹ ਚੱਕ ਆ ਫਸਿਆ ਹੀ ਉਹ ਤੁਹਾਡਾ ਭਲਾ, ਉਹ ਤੁਹਾਡਾ ਭਲਾ ਜੇ, ਉਹ ਤੁਹਾਡਾ ਭਲਾ ਜੇ।
ਕੱਲ ਕਿਸੇ ਵੀਰ ਦਾ ਡੱਬਾ ਰਹਿ ਗਿਆ ਜੇ ਤੇ ਖੋਲ ਖੋਲ ਖਾਈ ਜਾਂਦੇ ਜੇ।
ਬੀਬੀ ਛੱਤਰ ਵਾਲੇ ਵੀਰ ਜੀ, ਜੇ ਤੁਸੀਂ ਸਨੈਪਚੈਟ ਵੇਖ ਰਹੇ ਆ, ਤੁਹਾਡਾ ਡੱਬਾ ਆ ਗਿਆ ਸਾਡੇ ਕੋਲੇ।
ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ ਤੇ ਤੁਸੀਂ ਜਾ ਕੇ ਬਸ ਉਹਦਾ ਵਿਆਹ ਵੇਖ ਆਇਓ। ਉਹ ਉਹ ਮੇਵਿਆਂ ਪਿੱਛੇ ਗੱਡੀ ਲਾ ਦੇਣਗੇ ਥੱਲੇ ਆ।
ਮਾਰ ਦੇਣ ਲੱਗਾ ਸੀ ਓਏ, ਗੱਡੇ ਕੱਚੇ ਲਾ ਦੇਣ ਲੱਗਾ, ਉਹ ਮੇਵੇ ਥੱਲੇ ਸੱਟੀ ਜਾਂਦਾ ਵਿੱਚ ਵੇ।
ਉਹ ਮਿੱਠੀ ਮੰਗਦਾ ਹੀ।
ਉਹਨੇ ਵੀ ਕੀਤਾ ਪਾਸੇ। ਲਓ ਵੀ ਮੁੰਡੇ ਕਹਿੰਦੇ ਤੁਰ ਪਏ ਆ ਵਿਆਹ ਵੱਲ ਨੂੰ, ਨਹੀਂ ਟਲਦੇ ਕਹਿੰਦੇ। ਪੱਗ ਨਹੀਂ ਸੈੱਟ ਹੁੰਦਾ, ਇੱਕੋ ਹੀ ਨਹੀਂ ਹੋ ਜਾਏਗੀ ਸੈੱਟ। ਵਾਹ ਜੀ ਵਾਹ, ਸਨੈਪਚੈਟ ਪਾ ਦਈਏ, ਸਨੈਪਚੈਟ ਪਾ ਦੀ ਤੁਹਾਡੀ। ਕਿਆ ਇਹ ਮੁੰਡੇ ਲਾਗੇ ਲਾਗੇ ਆਏ ਬੈਠੇ ਆ।
ਭਰਾਵਾ ਤੂੰ ਕੇਲੇ ਕੂਲੇ ਖਾ, ਤੂੰ ਕਿੱਧਰ ਆ ਫਰੂਟ ਕਰਾਉਣ ਡਿਆ ਹੈ?
ਆਹੋ, ਤੂੰ ਕਿੱਧਰ ਆ ਕੇ ਬਹਿ ਗਿਆ ਵੀਰ ਮੇਰੇ?
ਉਹੀ ਤਾਂ ਗੱਲ ਆ।
ਆ ਵੇ ਐ ਪਲੇਟ 'ਚ ਰੱਖ ਕੇ ਐ ਚੱਕ ਕੇ ਖਾ ਲਈ ਸੀ ਭੋਲੇ ਦੇ।
ਉਹ ਭਰਾ ਲਾਵਾਂ ਵੇਖੀ ਦੇਣ ਡਿਆ, ਆਂਦਾ ਪਲੇਟ ਲਓ, ਆਂਦਾ ਨਾ ਨਾ ਸਿਆਣਾ ਬੰਦਾ ਵਾ।
ਓਏ ਓਏ ਇੱਕ ਹੀ ਚੱਕ ਕੇ ਖਾਧਾ ਬਸ, ਇੱਕ ਹੀ ਕਹਿ।
ਇਹ
ਭਾਜੀ ਮੈਂ ਡੱਕਾ ਵੀ ਨਾਲ ਸੜਤਾ ਕਰ।
ਐਂ ਚਾਹੀਦਾ ਕੰਮ, ਇੱਕ ਚੱਕੋ ਪੀਸ ਤੇ ਮੂੰਹ 'ਚ ਸਿੱਧਾ।
ਓਏ ਖੱਟੀ ਹੁੰਦੀ ਆ, ਇਹਦੇ ਨਾਲ ਗੱਗੂ ਗੋਹਾ ਵੱਜ ਜਾਂਦੇ ਆ।
ਲੋਕੋ ਸਮਝੋ ਕੀ ਵਾਜੋ ਨਾ ਸਮਝੋ। ਲੈ ਵੀ ਮਿੱਤਰੋ, ਕਹਿੰਦੇ ਪੰਦਰਾਂ ਵੀਹ ਬੰਦੇ ਹੋਣ ਆਏ ਇਕੱਠੇ ਹੀ, ਚਾਲੀ ਤੋਂ ਪੰਜਾਹ ਬੰਦੇ ਆ ਗਏ ਕਹਿੰਦੇ।
ਇਹਨਾਂ ਨੇ ਫਰੂਟ ਮੁਕਾਉਣਾ, ਹੋਰ ਕਿਵੇਂ ਮੁੱਕਣਾ ਵਾ?
ਇਹਨਾਂ ਇਹਨਾਂ ਰਸ ਨੂੰ ਮੁਕਾਉਣਾ ਹੋਰ ਕੀ ਨੇ।
ਪਲੇਟ ਮੇਰੇ ਕੋ ਆ ਤੇ ਪਾਸੇ ਹੋ ਜਾ ਹੁਣ, ਬੋਡੀਗਾਰਡ ਲਿਆਂਦੇ ਜਾਣ ਮੇਰੇ ਲਈ।
ਅੱਗ ਵਾਹ ਜੀ ਵਾਹ, ਇਹਨੇ ਅੱਜ ਰਾਸ਼ਨ ਪੂਰਾ ਕਰ ਲੈਣਾ, ਕਮਲਿਆ ਤੇਰੇ ਸੈੱਲ ਨਾ ਜ਼ਿਆਦੇ ਵੱਜਣ।
ਮੈਂ ਜਿੰਨਾ ਰਾਤ ਨੱਚੇ એનર્ਜੀ ਗਈ ਆ, ਉਹ એનર્ਜੀ ਰਿਕਵਰ ਕਰ ਰਹੇ ਹੁਣ ਇਸ ਸ਼ਹਿਰ ਚ।
ਠੀਕ ਆ ਮਾਹੌਲ ਤੇ ਬਾਕੀ ਬਗੈਰਤ ਕਿੱਥੇ ਆਪਣੇ?
ਉਹ ਆ ਗਿਆ, ਬਾਹਰ ਆ ਗਿਆ।
ਅੱਛਾ ਤੁਸੀਂ ਬਗੈਰਤ, ਮੈਂ ਕਿਹਾ ਬਾਕੀ।
ਉਹ ਆਪਣੇ
ਕਿੱਡੀ ਕਿੱਡੀ ਅੱਠ ਵਜੇ ਆਈ ਤੂੰ?
ਅੱਜ ਤੁਹਾਡੇ ਤੋਂ ਪਹਿਲਾਂ ਪਹੁੰਚ ਗਏ ਅਸੀਂ।
ਸਤਿ ਸ੍ਰੀ ਅਕਾਲ, ਕਿਵੇਂ ਆ?
ਸਤਿ ਸ਼੍ਰੀ ਅਕਾਲ।
ਠੀਕ ਆ? ਓ ਤੋਰੀ ਨੂੰ ਨਹੀਂ ਜਾਣਦੀ ਤੂੰ, ਕੱਦੂ ਨੂੰ ਨਹੀਂ ਜਾਣਦੀ, ਵੱਡੀਏ ਮਜੱਜ ਨੇ ਤੂੰ। ਵਾਹ ਜੀ, ਕਿੱਡਾ ਭਾਈ ਓਏ, ਕਿੰਨੀ ਦੂਰੋਂ ਕਵਰ ਕਰਨਾ ਪੈਂਦਾ।
ਸਾਲੇ ਕਿੱਡੇ ਬਗੈਰ ਤਾਂ ਲਫਾਫਾ ਨਹੀਂ ਮਿਲਿਆ, ਪਲੇਟ 'ਚ ਪਾ ਲਿਆ ਏ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਦੁਰ ਫਿੱਟੇ ਮੂੰਹ। ਉਹ ਸਨੋਵਰ ਆਇਆ। ਬੱਲੇ ਅੱਧਾ ਅੱਧਾ, ਉਹ ਇੱਧਰ ਵੀ ਅੱਧਾ ਹੀ ਆਇਆ।
ਮਰ ਹੂੰ
ਨਾ ਵੇ, ਤੁਹਾਡੀ ਕੁੜੀਆਂ ਦੇ ਮਾਰੀ ਜਾਂਦਾ।
ਵੇ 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 ਵੇ।
ਇੱਧਰ ਵੇਖੋ, ਇੱਧਰ ਹੀ ਵੇਖੋ।
ਵੇ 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 ਕਰਦੀ ਕੀ ਹੈ? ਨਾਲ ਚੱਲ ਚੱਲ ਨਾਲ ਬ్రో ਬ్రో ਹੋ ਬ్రో ਬ్రో ਚੱਲ। ਐ ਹੈ ਐ ਹੈ ਵਾਹ ਜੀ ਵਾਹ।
ਕਹਿੰਦਾ ਤੂੰ ਸੁਣਿਆ ਤਾਂ ਨੰਨਾ ਰਾਜ ਦੀ ਜਾਨ ਰਾਜਾ।
ਨਾ ਨਾ, ਐ ਨਹੀਂ।
ਅੱਛਾ, ਗਲਤ ਗਲਤ ਕਰਤਾ।
ਰਾਜਾ ਨਾਰਾਂ ਦੀ ਜਾਣਾ। ਸੁਣਿਆ ਤੂੰ ਹੋਣਾ ਰਾਜਾ ਨਾਰਾਂ ਦੀ ਜਾਨ ਆ। ਓ ਮਾਈ ਗਾਡ, ਰਾਜੇ ਨਹੀਂ ਪਤਾ ਨਹੀਂ ਕਿਹੜੀਆਂ ਨਾਰਾਂ ਦੇ ਜਾਨ ਆ।
ਮਠਿਆਈ ਇਕੱਠੇ ਆ ਨੇ ਮਠਿਆਈ ਲੈ ਨੀ ਮਿਲੀਏ ਲੈ ਨੀ ਕੁੜੀਏ। ਨਾਲ ਸੈਮ ਬਰਾੜ ਜੀ ਵੀ ਆਏ ਨੇ, ਕਹਿੰਦੇ ਢੋਲ ਕੇ ਕੁੱਟਣ।
ਕੋਈ ਪੋਟੜਿਆ।
ਹਾਂ ਹਾਂ।
ਉਹ ਜਸ ਪਾਲਾ ਵੇ ਨਿੱਕੇ ਜੇ ਕੱਦ ਵਾਲਿਆ।
ਅਸੀਂ ਅੱਲਾ ਨੂੰ ਕੋ ਤੇਰੇ ਕੋਲੋਂ ਕਿਵੇਂ ਕੀ ਕਹਿੰਦਾ?
ਅਸੀਂ ਅੱਲਾ ਕੋਲੋਂ ਕੰਪਲੇਨ ਪਿਆ ਲਿਆ। ਕਹਿੰਦੇ ਰੱਬ ਨੇ ਬਣਾਈਆਂ ਜੋੜੀਆਂ, ਇੱਕ ਪਾਸੇ ਪਸ਼ੂ, ਇੱਕ ਪਾਸੇ
ਐ ਉਹ ਆ ਗਿਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।